ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਅੱਜ ਦੀ ਕਹਾਣੀ ਹੈ ਇੱਕ ਨੌਜਵਾਨ ਦੀ। ਨੌਜਵਾਨ ਜੋ ਕਿ ਆਪਣੇ ਗੁਰੂ ਕੋਲੋਂ ਸਿੱਖਿਆ ਪ੍ਰਾਪਤ ਕਰਦਾ ਸੀ। ਤਾਂ ਬੜੀ ਦੇਰ ਹੋ ਗਈ ਸੀ ਉਹਨੂੰ ਆਪਣੇ ਗੁਰੂ ਤੋਂ ਸਿੱਖਿਆ ਲੈਂਦੇ ਲੈਂਦੇ। ਤਾਂ ਅੱਜ ਉਹਨੇ ਆਪਣੇ ਗੁਰੂ ਨੂੰ ਆਪਣੇ ਮਨ ਦੀ ਇੱਕ ਗੱਲ ਦੱਸੀ। ਉਹ ਕਹਿੰਦਾ, ਮੇਰੇ ਮਾਂ ਪਿਓ ਬਹੁਤ ਗਰੀਬ ਹੈ, ਮੇਰੀ ਇਹ ਇੱਛਾ ਹੈ ਕਿ ਮੈਂ ਉਹਨਾਂ ਨੂੰ ਬਹੁਤ ਵਧੀਆ ਜ਼ਿੰਦਗੀ ਦਿਖਾਵਾਂ, ਉਹਨਾਂ ਨੂੰ ਬਹੁਤ ਵਧੀਆ ਜ਼ਿੰਦਗੀ ਜਿਉਣ ਦਾ ਇੱਕ ਮੌਕਾ ਦੇਵਾਂ। ਤਾਂ ਇਹਦੇ ਲਈ ਜ਼ਰੂਰੀ ਹੈ ਵੀ ਮੇਰੇ ਕੋਲ ਪੈਸੇ ਹੋਣ। ਤੁਸੀਂ ਮੈਨੂੰ ਉਹ ਤਰੀਕਾ ਦੱਸੋ ਕਿ ਮੈਂ ਬਹੁਤ ਸਾਰੇ ਪੈਸੇ ਕਿਵੇਂ ਕਮਾ ਸਕਦਾ। ਤਾਂ ਉਹਦੇ ਗੁਰੂ ਨੇ ਉਹਦੀ ਗੱਲ ਧਿਆਨ ਨਾਲ ਸੁਣੀ ਤੇ ਉਹਨਾਂ ਨੇ ਮਹਿਸੂਸ ਵੀ ਕੀਤਾ ਕਿ ਇਹ ਜਿਹੜਾ ਨੌਜਵਾਨ ਹੈ, ਇਹਦੀ ਇੱਛਾ ਹੈ ਜਿਹੜੀ ਉਹ ਬੜੀ ਪਵਿੱਤਰ ਜਿਹੀ ਹੈ ਤੇ ਪੂਰੀ ਹੋਣੀ ਚਾਹੀਦੀ ਹੈ। ਤਾਂ ਉਹ ਉਹਨੂੰ ਇੱਕ ਦੂਰ ਲੈ ਗਏ ਜਗ੍ਹਾ 'ਤੇ ਜਿੱਥੇ ਬਹੁਤ ਸਾਰੇ ਪੱਥਰ ਸੀ, ਛੋਟੇ-ਛੋਟੇ ਪੱਥਰ ਬਹੁਤ ਗਿਣਤੀ ਦੇ ਵਿੱਚ ਸੀ। ਤਾਂ ਉਹਨੂੰ ਕਹਿੰਦੇ, ਇਹ ਸਾਰੇ ਪੱਥਰ ਹੈ ਨਾ ਜਿਹੜੇ, ਇਹਨਾਂ ਦੇ ਵਿੱਚ ਇੱਕ ਪੱਥਰ ਹੈ। ਉਹ ਪੱਥਰ ਜੇ ਤੈਨੂੰ ਮਿਲ ਗਿਆ, ਜੇ ਤੂੰ ਆਪਣੇ ਕੋਲ ਰੱਖ ਲਿਆ, ਤਾਂ ਉਹਦੇ ਤੋਂ ਜੋ ਕੁਛ ਤੂੰ ਮੰਗੇਗਾ ਨਾ, ਉਹ ਪੱਥਰ ਤੈਨੂੰ ਦੇ ਦੂਗਾ। ਤਾਂ ਹੁਣ ਨੌਜਵਾਨ ਬੜਾ ਹੈਰਾਨ ਸੀ ਕਿ ਇੰਨੇ ਜ਼ਿਆਦਾ ਪੱਥਰ ਹੈ ਇੱਥੇ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਤਾਂ ਇਹਨਾਂ 'ਚੋਂ ਮੈਨੂੰ ਕਿਵੇਂ ਪਤਾ ਲੱਗੂਗਾ? ਤਾਂ ਉਹ ਕਹਿੰਦੇ ਕਿ ਇੱਕ ਪਹਿਚਾਣ ਹੈ ਕਿ ਸਾਰੇ ਦੇ ਸਾਰੇ ਪੱਥਰ ਹੈ ਜਿਹੜੇ ਉਹ ਬਹੁਤ ਠੰਡੇ ਹੋਣਗੇ ਤੇ ਉਹੀ ਇੱਕ ਪੱਥਰ ਹੈ ਜਿਹੜਾ ਤੂੰ ਜਦੋਂ ਉਹਨਾਂ ਨੂੰ ਹੱਥ ਨਾਲ ਚੱਕੇਂਗਾ ਤਾਂ ਤੈਨੂੰ ਗਰਮ ਮਹਿਸੂਸ ਹੋਊਗਾ। ਉਹ ਇੱਕ ਪੱਥਰ ਹੈ ਜਿਹੜਾ ਉਹ ਗਰਮ ਹੈ। ਤਾਂ ਨੌਜਵਾਨ ਕਹਿੰਦਾ, ਠੀਕ ਹੈ, ਇਹ ਮੈਂ ਕਰ ਸਕਦਾ। ਤਾਂ ਹੁਣ ਉਹਨੇ ਇੱਕ ਇੱਕ ਪੱਥਰ ਹੈ ਜਿਹੜਾ ਉਹ ਚੱਕਣਾ ਸ਼ੁਰੂ ਕੀਤਾ। ਤਾਂ ਕੋਲ ਹੀ ਨਦੀ ਵਗਦੀ ਸੀ। ਉਹਨੇ ਸੋਚਿਆ ਕਿ ਪੱਥਰ ਆਪਸ 'ਚ ਰਲ ਨਾ ਜਾਣ, ਤਾਂ ਜਿਹੜਾ ਵੀ ਪੱਥਰ ਉਹ ਚੱਕਦਾ, ਉਹਨੂੰ ਲੱਗਦਾ ਉਹ ਠੰਡਾ ਹੈ, ਤਾਂ ਉਹ ਨਦੀ ਦੇ ਵਿੱਚ ਸਿੱਟ ਦਿੰਦਾ। ਤਾਂ ਇਸ ਤਰ੍ਹਾਂ ਨਾਲ ਉਹ ਲੱਗਿਆ ਰਿਹਾ ਸਾਰਾ ਦਿਨ, ਉਹਨੂੰ ਕੋਈ ਪੱਥਰ ਗਰਮ ਨਾ ਲੱਗਿਆ। ਤਾਂ ਫਿਰ ਅਗਲੇ ਦਿਨ ਫਿਰ ਉਹਨੇ ਕੋਸ਼ਿਸ਼ ਕੀਤੀ। ਇਸ ਤਰ੍ਹਾਂ ਹਫ਼ਤਾ ਨਿਕਲ ਗਿਆ, ਹਫ਼ਤਾ ਕੀ ਪੰਦਰਾਂ ਦਿਨ, ਮਹੀਨਾ ਨਿਕਲ ਗਿਆ। ਤਾਂ ਉਹਦੀ ਆਦਤ ਹੀ ਬਣ ਗਈ ਹੁਣ ਤਾਂ ਉਹ ਪੱਥਰ ਚੱਕਦਾ ਤੇ ਪੱਥਰ ਹੈ ਜਿਹੜਾ ਉਹ ਨਦੀ 'ਚ ਵਗਾ ਕੇ ਮਾਰਦਾ, ਪੱਥਰ ਚੱਕਦਾ, ਨਦੀ 'ਚ ਵਗਾ ਕੇ ਮਾਰਦਾ। ਤਾਂ ਲਗਾਤਾਰ ਉਹ ਇਸ ਤਰ੍ਹਾਂ ਨਾਲ ਕਰ ਰਿਹਾ ਸੀ। ਮਹੀਨਾ, ਦੋ ਮਹੀਨੇ, ਤਿੰਨ ਮਹੀਨੇ ਨਿਕਲ ਗਏ।
ਕਿਉਂਕਿ ਉਹਦੇ ਗੁਰੂ ਨੇ ਉਹਨੂੰ ਕਿਹਾ ਸੀ ਕਿ ਉਹ ਪੱਥਰ ਤੈਨੂੰ ਮਿਲੂਗਾ ਇੱਥੇ ਹੀ। ਤਾਂ ਉਹ ਵੀ ਲਗਾਤਾਰ ਇਸ ਕੰਮ ਦੇ ਵਿੱਚ ਲੱਗਿਆ ਰਿਹਾ। ਤਾਂ ਉਹ ਹੁਣ ਪੱਥਰ ਚੱਕਦਾ, ਨਦੀ 'ਚ ਸਿੱਟਦਾ, ਪੱਥਰ ਚੱਕਦਾ, ਨਦੀ 'ਚ ਸਿੱਟਦਾ। ਤਾਂ ਅਚਾਨਕ ਇੱਕ ਪੱਥਰ ਉਹਨੂੰ ਮਿਲ ਗਿਆ। ਉਹ ਪੱਥਰ ਗਰਮ ਸੀ। ਉਹਨੇ ਉਵੇਂ ਹੀ ਉਹ ਪੱਥਰ ਚੱਕਿਆ ਤੇ ਨਦੀ 'ਚ ਸਿੱਟਤਾ, ਕਿਉਂਕਿ ਲਗਾਤਾਰ ਤਿੰਨ ਮਹੀਨਿਆਂ ਤੋਂ, ਚਾਰ ਮਹੀਨਿਆਂ ਤੋਂ ਉਹ ਇਹੀ ਕੁਛ ਤਾਂ ਕਰ ਰਿਹਾ ਸੀ। ਹੁਣ ਉਹਦੀ ਇਹ ਆਦਤ ਹੀ ਬਣ ਗਈ ਸੀ ਕਿ ਮੈਂ ਪੱਥਰ ਚੱਕਣਾ ਤੇ ਪੱਥਰ ਨਦੀ 'ਚ ਸਿੱਟ ਦੇਣਾ, ਚੱਕਣਾ, ਨਦੀ 'ਚ ਸਿੱਟ ਦੇਣਾ। ਤਾਂ ਇਸ ਗੱਲ ਨੂੰ ਉਹਨੇ ਦਿਮਾਗ 'ਚੋਂ ਹੀ ਕੱਢਤਾ ਕਿ ਜਿਹੜਾ ਪੱਥਰ ਗਰਮ ਹੈ, ਉਸ ਪੱਥਰ ਨੂੰ ਮੈਂ ਅਲੱਗ ਰੱਖਣਾ। ਤਾਂ ਹੁਣ ਕੀ ਹੋ ਸਕਦਾ ਸੀ? ਕੁਛ ਵੀ ਨਹੀਂ, ਕਿਉਂਕਿ ਨਦੀ ਦੇ ਵਿੱਚ ਡਿੱਗਿਆ ਪੱਥਰ ਹੈ, ਉਹ ਵੀ ਠੰਡਾ ਹੋ ਗਿਆ ਤੇ ਨਦੀ ਡੂੰਘੀ ਵੀ ਸੀ ਨਾ, ਉਹ ਉਹਨਾਂ ਪੱਥਰਾਂ ਨੂੰ ਕੱਢ ਸਕਦਾ ਸੀ। ਤਾਂ ਉਹਦੇ ਗੁਰੂ ਨੇ ਉਹਨੂੰ ਇੱਕ ਰਾਹ ਦੱਸਿਆ ਸੀ, ਇੱਕ ਮੌਕਾ ਦਿੱਤਾ ਸੀ। ਉਸ ਮੌਕੇ ਨੇ ਉਹਨੂੰ ਗਵਾ ਲਿਆ। ਗਵਾ ਕਿਉਂ ਲਿਆ? ਕਿਉਂਕਿ ਉਸ ਨੇ ਇੱਕ ਆਦਤ ਬਣਾ ਲਈ ਤੇ ਉਸ ਚੀਜ਼ ਨੂੰ ਆਦਤ ਦੀ ਤਰ੍ਹਾਂ ਹੀ ਲੈਣ ਲੱਗਿਆ। ਬਹੁਤ ਵਾਰ ਆਪਣੇ ਨਾਲ ਵੀ ਇਵੇਂ ਹੀ ਹੁੰਦਾ। ਜ਼ਿੰਦਗੀ ਕੋਈ ਨਾ ਕੋਈ ਮੌਕਾ ਲੈ ਕੇ ਆਉਂਦੀ ਹੈ ਤੇ ਅਸੀਂ ਹਰ ਰੋਜ਼ ਦੇ ਕੰਮਾਂ ਕਾਰਾਂ ਦੇ ਵਿੱਚ ਉਹੀ ਰੂਟੀਨ ਦੇ ਵਿੱਚ ਬੱਝੇ ਹੋਏ ਉਸ ਮੌਕੇ ਦਾ ਫਾਇਦਾ ਹੀ ਨਹੀਂ ਉਠਾ ਪਾਉਂਦੇ ਤੇ ਉਹ ਮੌਕਾ ਹੈ ਜਿਹੜਾ ਉਵੇਂ ਹੀ ਚਲਾ ਜਾਂਦਾ। ਜਦ ਅਸੀਂ ਸਵੇਰ ਉੱਠੇ, ਸ਼ਾਮ ਤੱਕ ਲਗਾਤਾਰ ਹਰ ਰੋਜ਼ ਜੋ ਕੰਮ ਕਰਦੇ ਆ, ਉਹ ਕਰਨ ਦਾ ਹੀ ਸੁਭਾਅ ਬਣਾ ਲਿਆ, ਕਿਸੇ ਖਾਸ ਮੌਕੇ ਵੱਲ ਖਾਸ ਤਵੱਜੋ ਦਿੱਤੀ ਨਾ, ਤੇ ਉਹ ਮੌਕਾ ਜਿਵੇਂ ਆਉਂਦਾ ਫਿਰ ਉਵੇਂ ਹੀ ਚਲਾ ਜਾਂਦਾ। ਇਸ ਲਈ ਜ਼ਿੰਦਗੀ ਦੇ ਵਿੱਚ ਹਰ ਮੌਕੇ ਨੂੰ ਸਾਂਭੋ, ਥੋੜ੍ਹਾ ਜਿਹਾ ਠਹਿਰੋ, ਸੋਚੋ, ਫਿਰ ਡਿਸੀਜ਼ਨ ਲਓ, ਤੇ ਇਹ ਡਿਸੀਜ਼ਨ ਹੈ ਜਿਹੜੇ ਉਹ ਸਾਨੂੰ ਬਹੁਤ ਕੁਛ ਦੇ ਜਾਂਦੇ। Thank you.